ਕੁਲਦੀਪ ਤੁਸੀਂ ਇਧਰੋਂ ਪਾਰਟੀ ਤੋਂ ਅਸਤੀਫਾ ਦਿੱਤਾ ਹੈ ਕੀ ਕਾਰਨ ਹੈ ਕਿਉਂ ਅਸਤੀਫਾ ਦਿੱਤਾ ਤੁਸੀਂ ਮੈਂ ਕੁਲਦੀਪ ਸਿੰਘ ਸਾਬਕਾ ਜ਼ਿਲ੍ਹਾ ਪ੍ਰਧਾਨ ਬਹੁਜਨ ਸਮਾਜ ਪਾਰਟੀ ਕੀ ਕੋਟ ਮੈਂ بطور ਐਡਵੋਕੇਟ ਸੀ ਡਿਸਟ੍ਰਿਕਟ ਕੋਰਟ ਫ੍ਰੀ ਕੋਟ ਦੇ ਵਿੱਚ ਪ੍ਰੈਕਟਿਸ ਕਰਦਾ ਸੀ ਮੈਂ ਬਹੁਜਨ ਸਮਾਜ ਪਾਰਟੀ ਦੇ ਫੈਸਲਿਆਂ ਤੋਂ ਲਗਾਤਾਰ ਨਰਾਸ਼ ਚੱਲੇ ਆ ਰਿਹਾ ਹਾਂ ਜਿਹੜਾ ਲੋਕ ਸਭਾ ਹਲਕਾ ਫਰੀਦਕੋਟ ਦੀ ਜਿਹੜੀ ਟਿਕਟ ਵੀ ਹੈ ਜਿਹੜੀ ਉਹ ਭੋਜਨ ਸਮਾਜ ਪਾਰਟੀ ਨੇ ਜਿਹੜੀ ਹੈ ਦੇਣ ਦਾ ਜਿਹੜਾ ਗਲਤ ਫੈਸਲਾ ਕੀਤਾ ਇਹਦੇ ਤੋਂ ਨਰਾਸ਼ ਹੋ ਕੇ ਅਸੀਂ ਜਿਹੜਾ ਭੋਜਨ ਸਮਾਜ ਪਾਰਟੀ ਤੋਂ ਅਸਤੀਫਾ ਦਿੰਦਾ ਹਾਂ ਮੈਂ ਭੋਜਨ ਸਮਾਜ ਪਾਰਟੀ ਦਾ ਸਾਬਕਾ ਜ਼ਿਲ੍ਹਾ ਪ੍ਰਧਾਨ ਤੇ ਮੁੱਢਲੀ ਮੈਂਬਰਸ਼ਿਪ ਤੋਂ ਅਸਤੀਫਾ ਦਿੰਦਾ ਕੀ ਕਾਰਨ ਮੰਨਦੇ ਹਾਂ ਕਾਰਨ ਜੀ ਇਹ ਹੈ ਵੀ ਅਸੀਂ ਜਿਹੜਾ ਭੋਜਨ ਸਮਾਜ ਪਾਰਟੀ ਸਾਡੇ ਖੂਨ ਪਸੀਨੇ ਨਾਲ ਅਸੀਂ ਪਾਰਟੀ ਸੀ ਜੀ ਅਸੀਂ ਪਾਰਟੀ ਦੇ ਜਿਹੜੇ ਹੈ ਕਾਂਸ਼ੀ ਰਾਜ ਜੀ ਦੇ ਵੇਲੇ ਤੇ ਬਹੁਤ ਸਾਰੇ ਜਿਹੜੇ ਵੱਡੇ ਵੱਡੇ ਪ੍ਰੋਗਰਾਮ ਹੋਏ ਹੈ ਜਿਹੜੇ ਪਾਰਟੀ ਦੀਆਂ ਬਹੁਤ ਸਾਰੀਆਂ ਮੀਟਿੰਗਾਂ ਹੋਈਆਂ ਉਸ ਵੇਲੇ ਤੋਂ ਅਸੀਂ ਜਿਹੜਾ ਬਹੁਜਨ ਸਮਾਈ ਪਾਰਟੀ ਨਾਲ ਜੁੜੇ ਸੀ ਤਾਂ ਮੈਂ ਬਹੁਜਨ ਸਮਾਈ ਪਾਰਟੀ ਦਾ ਜਿਹੜਾ ਹੈਗਾ ਬਹੁਜਨ ਸਟੂਡੈਂਟ ਫਰੰਟ ਦਾ ਵੀ ਫਰੀਕੋਟ ਜ਼ਿਲ੍ਹੇ ਦਾ ਪ੍ਰਧਾਨ ਰਿਹਾ ਜਦੋਂ ਪੁਰਾਣੀ ਲੋਕ ਸਭਾ ਜਿਹੜੀ ਉਹ ਇੱਕੋ ਹੀ ਜ਼ਿਲ੍ਹਾ ਫਰੀਕੋਟ ਹੁੰਦਾ ਸੀ ਉਦੋਂ ਬਾਅਦ ਤਿੰਨ ਜ਼ਿਲ੍ਹੇ ਬਣ ਗਏ ਫਰੀਕੋਟ ਮੁਕਸਰ ਤਾਂ ਉਦੋਂ ਤੋਂ ਲੈ ਕੇ ਜਿਹੜਾ ਅਸੀਂ ਚੱਲੇ ਆ ਰਹੇ ਸੀ ਤਾਂ ਉਸ ਤੋਂ ਬਾਅਦ ਅਸੀਂ ਜਿਹੜਾ ਪਾਰਟੀ ਦੇ ਵਿੱਚ ਕੰਮ ਕਰਦੇ ਰਹੇ ਪਰੰਤੂ ਹੁਣ ਜਿਹੜਾ ਸੀਗਾ ਪਾਰਟੀ ਨੇ ਜਿਹੜਾ ਸਾਡੀ ਕਿਤੇ ਵੀ ਕੋਈ ਜਿਹੜੀ ਸੁਣਵਾਈ ਨਹੀਂ ਕਰਦੀ ਲੋਕਤੰਤਰਿਕ ਜਿਹੜੇ ਹੈਗੇ ਆ ਉਹ ਢੰਗ ਨਾਲ ਜਿਹੜੇ ਉਹ ਫੈਸਲੇ ਨਹੀਂ ਲਏ ਜਾਂਦੇ ਤਾਂ ਬਤੌਰ ਮਤਲਬ ਵਰਕਰ ਜਦੋਂ ਬੰਦੇ ਦੀ ਸੁਣਵਾਈ ਨਾ ਹੋਵੇ ਜਦੋਂ ਉਹਦੀ ਕਿਸੇ ਗੱਲ ਦੇ ਹਨ ਹਰ ਗੱਲ ਨੂੰ ਆਉਣ ਗਾਲਿਆ ਕੀਤਾ ਜਾਵੇ ਤਾਂ ਫਿਰ ਕੰਮ ਕਰਨਾ ਜਿਹੜਾ ਪਾਰਟੀ ਦੇ ਵਿੱਚ ਮੁਸ਼ਕਲ ਹੋ ਜਾਂਦਾ ਆ ਤੁਸੀਂ ਇਕੱਲਿਆਂ ਨੇ ਅਸਤੀਫਾ ਦਿੱਤਾ ਇਹ ਤੁਹਾਡੇ ਨਾਲ ਕੋਈ ਸਾਥੀ ਜਿਹੜੇ ਨੇ ਉਹਨਾਂ ਨੇ ਵੀ ਅਸਤੀਫਾ ਦਿੱਤਾ ਨੇ ਮੇਰੇ ਨਾਲ ਅੱਜ ਸਦਾ ਡੋਗਰ ਸਿੰਘ ਹਰਸ਼ਨਪੱਟੀ ਜੋ ਸਾਡੇ ਵਿਧਾਨ ਸਭਾ ਹਲਕਾ ਫਰੀਦਕੋਟ ਦੇ ਜਿਹੜੇ ਜਨਰਲ ਸੈਕਟਰੀ ਵੀ ਰਹੇ ਐ ਪਹਿਲਾਂ ਇਹਨਾਂ ਨੇ ਜਿਹੜਾ ਬਤੌਰ ਮੈਂਬਰੀ ਵਰਕਰੀ ਜਿਹੜਾ ਪਾਰਟੀ ਦੇ ਵਿੱਚ ਕੰਮ ਕੀਤਾ ਇਹ ਵੀ ਸਾਡੇ ਨਾਲ ਲੰਬੇ ਸਮੇਂ ਤੋਂ ਕੰਮ ਕਰਦੇ ਰਹੇ ਐ ਈਵਨ ਕਿ ਜਿਹੜੇ ਹੈਗੇ ਐ ਇਹ ਵੀ ਪੁਰਾਣੇ ਸਮਿਆਂ ਦੇ ਪੁਰਾਣੇ ਵਰਕਰ ਹੈਗੇ ਐ ਤਾਂ ਪਰੰਤੂ ਬਹੁਤ ਸਾਰੇ ਬਹੁਜਨ ਸਮਾਈ ਪਾਰਟੀ ਤੋਂ ਸਾਨੂੰ ਬਹੁਤ ਸਾਰੀਆਂ ਜਿਹੜੀਆਂ ਆਸਾਂ ਵੀ ਤਾਂ ਸੀਗੀਆਂ ਤਾਂ ਹੁਣ ਜਿਹੜਾ ਪਾਰਟੀ ਦੇ ਜਿਹੜੀ ਲੀਡਰਸ਼ਿਪ ਵੱਲੋਂ ਜਿਹੜੇ ਫੈਸਲੇ ਲਏ ਜਾਂਦੇ ਐ ਤਾਂ ਉਹਨਾਂ ਤੋਂ ਅਸੀਂ ਜਿਹੜਾ ਹੈਗਾ ਨਿਰਾਸ਼ ਹੋ ਕੀ ਜਿਹੜਾ ਇਹ ਇਸ ਕਦਮ ਕੁੱਟਿਆ ਬੜੇ ਦੁਖੀ ਮਨ ਨਾਲ ਕੁੱਟਿਆ ਹੁਣ ਕਿਹੜੀ ਪਾਰਟੀ ਦਾ ਜਾਣਦਾ ਸੋਚਿਆ ਸੀ ਇਹ ਹਾਲ ਦੀ ਘੜੀ ਅਸੀਂ ਕਿਸੇ ਵੀ ਪਾਰਟੀ ਜਾਣਦਾ ਨਹੀਂ ਸੋਚਿਆ ਤਾਂ ਫਿਲਹਾਲ ਅਸੀਂ ਆਵਦੇ ਸਾਥੀਆਂ ਨਾਲ ਵਿਚਾਰ ਕਰਕੇ ਤਾਂ ਅਗਲੀ ਜਿਹੜੀ ਕੋਈ ਸਾਡੀ ਰਣਨੀਤੀ ਹੋਊਗੀ ਉਹ ਤੁਹਾਡੇ ਰੂਪ ਰੂਪ ਅਸੀਂ ਭੇਜਦਾ ਸੀ ਹਾਈ ਕਮਾਂਡ ਨੂੰ ਹਾਂਜੀ ਅਸੀਂ ਮਾਨਯੋਗ ਸਰਦਾਰ ਜਸਵੀਰ ਸਿੰਘ ਗੜੀ ਨੂੰ ਅੱਜ ਜਿਹੜਾ ਹੈਗਾ ਇਸ ਜਿਹੜੀ ਸਾਡੇ ਸਤੀਫੇ ਦੀ ਜਿਹੜੀ ਕਾਪੀ ਉਹ ਸੈਂਡ ਕਰ ਦਿੱਤੀ ਹੈ ਅ ਅਸੀਂ ਜਿਹੜਾ ਹੈਗਾ ਇਸ ਸਤੀਫੇ ਨੂੰ ਜਿਹੜਾ ਮਨਜ਼ੂਰ ਹੀ ਮੰਨ ਕੇ ਕਿ ਜਿਹੜਾ ਪਾਰਟੀ ਦੀ ਮੁੱਢਲੀ ਮੈਂਬਰਸ਼ਿਪ ਤੋਂ ਸਤੀਫਾ ਹਾਂਜੀ ਭਾਈ ਜੀ ਕੀ ਨਾਮ ਹੈ ਤੁਹਾਡਾ ਸਰਦਾਰ ਡੋਗਰ ਸਿੰਘ ਹਰਸਨਪੱਟੀ ਖਾਲਸਾ ਮੈਂ ਤੋਂ ਕਿਹੜੀ ਪਾਰਟੀ ਨਾਲ ਸੰਬੰਧ ਰੱਖਦੇ ਹੋ ਭੋਜਨ ਸਮਾਜ ਪਾਰਟੀ ਨਾਲ ਅਸੀਂ ਜੀ ਲੰਮੇ ਸਮੇਂ ਤੋਂ ਜਦੋਂ ਜੰਗ ਸੀਗੇ ਪੂਰੇ ਪੱਲ ਜਵਾਨ ਸੀ ਉਦੋਂ ਤੋਂ ਲੈ ਕੇ ਭੋਜਨ ਸਮਾਜ ਪਾਰਟੀ ਦੇ ਨਾਲ ਸਾਡਾ ਰਿਸ਼ਤਾ ਹੈ ਖੂਨ ਦਾ ਰਿਸ਼ਤਾ ਹੈ ਖੂਨ ਪਸੀਨੇ ਦੇ ਨਾਲ ਅਸੀਂ ਦਿਨ ਰਾਤ ਇਕ ਕਰਕੇ ਮੀਟਕਾਂ ਦੇ ਵਿੱਚ ਸ਼ਾਮਲ ਹੋਣਾ ਹਰ ਕਾਰਜ ਵਿੱਚ ਅਸੀਂ ਭੋਜਨ ਸਮਾਜ ਪਾਰਟੀ ਦਾ ਸਾਥ ਦਿੰਦੇ ਰਹੇ ਹਾਂ ਜੀ ਅੱਜ ਜੋ ਤੁਸੀਂ ਅਸਤੀਫਾ ਦੇ ਰਹੇ ਹੋ ਕੀ ਨੋਬਤ ਆਈ ਹੈ ਨੌਕਤੇ ਹੈ ਜੀ ਹਰੇਕ ਬੰਦਾ ਇਹ ਚਾਹੁੰਦਾ ਹੈ ਕਿ ਜਿਸ ਪਾਰਟੀ ਵਿੱਚ ਜਿਸ ਖੇਤਰ ਵਿੱਚ ਅਸੀਂ ਕੰਮ ਕਰਦੇ ਆ ਉਸ ਪਾਰਟੀ ਦੇ ਵਿੱਚ ਜਿਸ ਸਮਾਜ ਲਈ ਅਸੀਂ ਕੰਮ ਕਰਦੇ ਆ ਉਹਨਾਂ ਦੀ ਭਲਾਈ ਲਈ ਪਾਰਟੀ ਕੁਝ ਸੋਚੇ ਅੱਗੇ ਵਧੇ ਲੋਕਾਂ ਨੂੰ ਜਿਹੜੇ ਸੁਵਿਧਾਾਂ ਦੀ ਸਰਕਾਰ ਦੇ ਵਿੱਚ ਸ਼ਾਮਲ ਹੋ ਕੇ ਉਹ ਦਵਾਉਣ ਦੀ ਕੋਸ਼ਿਸ਼ ਕਰਨ ਪਰ ਬਹੁਤ ਜਨ ਸਮਾਜ ਪਾਰਟੀ ਦੇ ਜਿਹੜੇ ਉਹਗੇ ਲੀਡਰ ਹੈ ਉਹ ਚਾਹੁੰਦੇ ਨਹੀਂ ਕਿ ਦਲਤਾਂ ਦਾ ਰਾਜ ਆਵੇ ਉਹ ਸਰਪਕ ਪੈਸਾ ਵਟੋਰਨ ਤੇ ਲੱਗੇ ਆ ਕਦੇ ਆਪਣੇ ਜਨਮ ਦਿਨਾਂ ਤੇ ਪੈਸਾ ਇਕੱਠਾ ਕਰ ਲਿਆ ਕਦੇ ਕਿਸੇ ਹੋਰ ਪ੍ਰੋਗਰਾਮ ਲੀਕ ਕੇ ਪੈਸਾ ਇਕੱਠਾ ਕਰ ਲਿਆ ਮਤਲਬ ਸਮਾਜ ਦੀ ਭਲਾਈ ਵਾਲੇ ਪਾਸੇ ਉਹਨਾਂ ਦਾ ਕੋਈ ਧਿਆਨ ਨਹੀਂ ਰਹੀ ਗੱਲ ਅਸਤੀਫੇ ਦੀ ਸੋ ਜੋ ਸਾਡੀ ਪਾਰਲੀਮੈਂਟ ਹਲਕੇ ਦੀ ਟਿਕਟ ਹੈ ਲੋਕ ਸਭਾ ਦੀ ਜੋ ਟਿਕਟ ਹੈ ਇਹ ਦੇਣ ਦੇ ਵਿੱਚ ਪਾਰਟੀ ਨੇ ਬਹੁਤ ਵੱਡੀ ਉਨੰਗੇਲੀ ਕੀਤੀ ਐ ਵਰਕਰਾਂ ਨਾਲ ਕੋਈ ਵਿਚਾਰ ਨਹੀਂ ਕੀਤਾ ਕਿਸੇ ਨੂੰ ਪੁੱਛਿਆ ਨਹੀਂ ਗਿਆ ਅਣ ਦੇਖਿਆ ਕੀਤਾ ਗਿਆ ਵਰਕਰਾਂ ਨੂੰ ਤੇ ਕਿਸੇ ਸੂਝਵਾਨ ਪੜ੍ਹੇ ਲਿਖੇ ਬੰਦੇ ਨੂੰ ਇਹ ਟੈਕਟ ਦੀ ਜ਼ਰੂਰਤ ਸੀ ਜਿਹੜਾ ਕਿਸ ਸਮਾਜ ਦਾ ਭਲਾ ਕਰ ਸਕਦਾ ਅਸੀਂ ਇਸ ਗੱਲ ਤੋਂ ਸਾਨੂੰ ਰੰਜਿਸ਼ਾ ਪਾਰਟੀ ਨਾਲ ਤੇ ਪਾਰਟੀ ਦੀ ਜਿਹੜੀ ਉੱਗੀ ਲੀਡਰਸ਼ਿਪ ਆ ਉਹਦੇ ਨਾਲ ਇਸ ਦੁੱਖ ਦਾ ਅਸੀਂ ਆਪਣਾ ਜਿਹੜਾ ਸਤੀਫਾ ਉਹ ਅੱਜ ਅਸੀਂ ਦੇ ਰਹੇ ਹਾਂ ਜੀ ਤੇ ਇਸ ਚੀਫੇ ਦੀ ਕਾਪੀ ਹੈ ਜਿਹੜੀ ਅਸੀਂ ਮਾਨਯੋਗ ਸਰਦਾਰ ਗੜੀ ਸ਼ਾਮ ਨੂੰ ਭੇਜਤੀ ਹੈ ਉਹਨਾਂ ਦੇ WhatsApp ਕਰਤੀ ਅਸੀਂ ਤੁਹਾਡੇ ਜਿਹੜੇ ਸਾਥੀ ਸੀਗੇ ਉਹ ਉਹ ਵੀ ਚੱਲ ਗਏ ਪਾਕਿਸਤਾਨ ਜੇ ਤੁਸੀਂ ਇਕੱਲੇ ਨਹੀਂ ਅਸੀਫਾ ਦਿੱਤੇ ਦੇਖੋ ਜੀ ਸਾਡੇ ਮਨ ਵਿੱਚ ਤਾਂ ਇਹ ਹੈ ਕਿ ਇੱਥੇ ਫਰੀਦਕੋਟ ਹਲਕੇ ਦੇ ਵਿੱਚ ਫਰੀਦਕੋਟ ਦੀ ਬਹੁਤ ਵਧੀਆ ਸੀਟ ਹੈ ਇਹ ਤੋਂ ਸਰਦਾਰ ਬਲਜੀਤ ਸਿੰਘ ਦੀ ਮਚਾਕੀ ਸਾਹਿਬ ਇਲੈਕਸ਼ਨ ਲੜੇ ਸੀ ਤੇ ਬਹੁਤ ਸਾਰੀ ਵੋਟ ਪਈ ਸੀ ਅੱਜ ਬਹੁਤ ਸਾਰੀ ਵੋਟ ਨਹੀਂ ਇਸ ਇਲੈਕਸ਼ਨ ਵਿੱਚ ਬਹੁਤ ਸਾਰੇ ਸਤੀਫੇ ਜਾਣਗੇ ਵੋਟਾਂ ਨਹੀਂ ਪੈਣਗੀਆਂ